ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਤੋਂ ਫਿਰ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਇੱਕ ਖਾਸ ਖਬਰ ਦਾ ਆਗਾਜ਼ ਕਰ ਰਹੇ ਹਾਂ। ਲੰਘੀ ਦਸ ਤਰੀਕ ਨੂੰ ਸੰਯੁਕਤ ਕਿਸਾਨ ਲੰਘੀ ਦਸ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਹਦੇ ਬਾਰੇ ਆਪ ਜੀ ਨਾਲ ਗੱਲਬਾਤ ਕਰ ਰਹੇ ਹਾਂ। ਸੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਆਪਣੇ ਲੀਡਰਾਂ ਦੇ ਨਾਲ ਖਨੌਰੀ ਬਾਰਡਰ ਤੇ ਗਿਆ। ਉਹਨਾਂ ਨੇ ਸ੍ਰੀ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਹੋਰਾਂ ਨਾਲ ਵੀ ਗੱਲਬਾਤ ਕੀਤੀ ਤੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ। ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਪ੍ਰੈਸ ਕਾਨਫਰੰਸ ਹੋਈ, ਉਹ ਵੀਡੀਓ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਚਲੋ ਬਿਨਾਂ ਦੇਰ ਕੀਤੇ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ।
ਕਰੀਏ ਜੀ ਸ਼ੁਰੂ? ਇੱਕ ਮਿੰਟ, ਕਰੀਏ ਜੀ ਸ਼ੁਰੂ। ਸਭ ਤੋਂ ਪਹਿਲੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਸਾਡੇ ਕੋਲ ਐਸਕੇਐਮ ਦੀ ਨੈਸ਼ਨਲ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ, ਪੂਰੇ ਐਸਕੇਐਮ ਨੇ ਜਿਹੜੀ ਕਮੇਟੀ ਬਣਾ ਕੇ ਛੇ ਮੈਂਬਰੀ ਸਾਡੇ ਕੋਲ ਭੇਜੀ ਹੈ, ਜਿਨ੍ਹਾਂ ਦੇ ਵਿੱਚੋਂ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਜੀ, ਰਮਿੰਦਰ ਸਿੰਘ ਪਟਿਆਲਾ ਜੀ, ਕੇਪੀ ਜੀ ਕੇਰਲਾ ਤੋਂ, ਸਰਦਾਰ ਬਲਬੀਰ ਸਿੰਘ ਰਾਜੇਵਾਲ ਸਾਹਿਬ, ਡਾਕਟਰ ਦਰਸ਼ਨਪਾਲ ਜੀ, ਜੰਗਵੀਰ ਚੌਹਾਨ ਜੀ ਔਰ ਮੁਕੇਸ਼ ਚੰਦਰ ਜੀ। ਇਹ ਸਾਡੇ ਕੋਲ ਸਾਥੀ ਅੱਜ ਐਸਕੇਐਮ ਤੋਂ ਜਿਹੜੀ ਟੀਮ, ਉਹ ਜੋ ਇਹਨਾਂ ਨੇ ਕੱਲ ਮੋਗੇ ਮਤਾ ਪਾਸ ਕੀਤਾ ਸੀ, ਪ੍ਰਵਾਨਗੀ ਲਈ ਸੀ ਸੰਗਤ ਕੋਲੋਂ, ਉਹਦਾ ਲੈਟਰ ਲੈ ਕੇ ਆਏ ਸੀਗੇ ਅੱਜ। ਸੋ ਪਹਿਲਾਂ ਖਨੌਰੀ ਬਾਰਡਰ ਗਏ ਸੀ ਸਾਡੇ ਵੀਰ ਸਾਰੇ ਸਾਥੀ ਸਾਡੇ, ਔਰ ਹੁਣ ਸ਼ੰਭੂ ਸਾਡੇ ਕੋਲ ਆਏ ਹੈ। ਔਰ ਇਹ ਏਕੇ ਵੱਲ ਨੂੰ ਇੱਕ ਅੱਛਾ ਕਦਮ ਹੈ, ਅੱਛੀ ਪਹਿਲ ਹੈ। ਸੋ ਉਹਦੇ ਸਬੰਧ ਵਿੱਚ ਸਾਥੀ ਸਾਡੇ ਆਏ ਨੇ। ਸੋ ਮੈਂ ਇਹਨਾਂ ਦੇ ਨਾਲ ਸਭਰਾਵਾਂ ਸਾਹਿਬ ਬੈਠੇ ਨੇ, ਲੈਟਰ ਇਹਨਾਂ ਦੇ ਹੱਥ 'ਚ ਹੈ ਜਿਹੜੀ ਸਾਡੇ ਸਾਥੀਆਂ ਨੇ ਦਿੱਤੀ ਹੈ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਸਭਰਾਵਾਂ ਸਾਹਿਬ ਪਹਿਲਾਂ ਲੈਟਰ ਬਾਰੇ ਬਰੀਫ ਕਰ ਦੇਣ ਤੇ ਫਿਰ ਰਾਜੇਵਾਲ ਸਾਹਿਬ।
ਅੱਜ ਦੀ ਇਸ ਪੀਸੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਜੋ ਲੈਟਰ ਲੈ ਕੇ ਆਏ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਫੋਰਮਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਉਹਨਾਂ ਨੇ ਜੋ ਇਹ ਲੈਟਰ ਲੈ ਕੇ ਆਏ ਆ, ਉਹ ਲੈਟਰਾਂ ਨੂੰ ਅਸੀਂ ਲੈ ਲਿਆ। ਸਾਡੇ ਪਹਿਲਾਂ ਹੀ ਉਹ ਲੈਟਰ ਮਨ ਦੇ ਵਿੱਚ ਨੇ। ਜੋ ਉਹਨਾਂ ਨੇ ਸੱਦਾ ਦਿੱਤਾ ਹੋਇਆ ਵਾ, ਪੰਦਰਾਂ ਤਰੀਕ ਦੀ ਮੀਟਿੰਗ ਦਾ ਅਸੀਂ ਉਹਦੇ ਤੇ ਪਹਿਲਾਂ ਵੀ ਸੁਹਿਰਦ ਸੀ ਤੇ ਹੁਣ ਵੀ ਸੁਹਿਰਦ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਪ੍ਰੈਸ ਰਾਹੀਂ ਪੰਜਾਬ ਦਾ, ਦੇਸ਼ ਦਾ ਏਕਾ ਜਿਹੜਾ ਉਹ ਵੱਖਰੀ ਤਰ੍ਹਾਂ ਦਾ ਨਜ਼ਰ ਆਊਗਾ, ਕਿਉਂਕਿ ਕੇਂਦਰ ਸਰਕਾਰ ਜੋ ਨੀਤੀਆਂ ਲੈ ਕੇ ਆਈ ਆ, ਉਹਦੇ ਵਾਸਤੇ ਸਾਰਿਆਂ ਦਾ ਇੱਕ ਹੋ ਕੇ ਲੜਨਾ ਬਹੁਤ ਜ਼ਰੂਰੀ। ਜੋ ਸਾਡੇ ਸੀਨੀਅਰ ਟੀਮ ਨੇ ਕੱਲ੍ਹ ਦੀ ਮੋਗਾ ਰੈਲੀ ਦੇ ਵਿੱਚ ਫੈਸਲਾ ਕੀਤਾ ਵਾ, ਉਹਨੂੰ ਅਸੀਂ ਉਹਦਾ ਮਾਣ ਸਤਿਕਾਰ ਕਰਦੇ ਹਾਂ ਔਰ ਉਹਦਾ ਮਾਣ ਸਤਿਕਾਰ ਕਰਦੇ ਹਾਂ ਅੱਗੇ ਵੱਡੀ ਆਸਵਰਦੀ ਰੱਖਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੂਰੇ ਭਾਰਤ ਦੇ ਵਿੱਚ ਨਜ਼ਰ ਆਵੇ ਤੇ ਅਸੀਂ ਵੀ ਜਿਹੜੀਆਂ ਨੀਤੀਆਂ ਕੇਂਦਰ ਲੈ ਕੇ ਆ ਰਿਹਾ ਕਾਰਪੋਰੇਟ ਪੱਖੀ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਮੋੜ ਸਕੀਏ।
ਸਰਦਾਰ ਬਲਬੀਰ ਸਿੰਘ ਰਾਜੇਵਾਲ ਸਾਹਿਬ।
ਦੋਸਤੋ, ਕੱਲ੍ਹ ਦੀ ਮੋਗਾ ਰੈਲੀ 'ਚ ਜੋ ਫੈਸਲੇ ਆਮ ਲੋਕਾਂ ਨੇ ਇੱਕ ਵੱਡੇ ਇਕੱਠ 'ਚ, ਲੱਖਾਂ ਦੇ ਇਕੱਠ ਵਿੱਚ ਜਿਹੜੇ ਲਏ ਔਰ ਜਿਹੜਾ ਸਾਨੂੰ ਹਦਾਇਤ ਹੋਈ, ਉਹਦੇ ਮੁਤਾਬਕ ਅਸੀਂ ਇੱਕ ਸੱਦਾ ਪੱਤਰ ਅੱਜ ਸਵੇਰੇ ਖਨੌਰੀ ਬਾਰਡਰ ਤੇ ਦੇ ਕੇ ਆਏ ਹਾਂ ਔਰ ਸ- ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਉਹਨਾਂ ਦੀ ਖਬਰ ਵੀ ਲੈ ਕੇ ਆਏ ਹਾਂ ਔਰ ਉਹਨਾਂ ਵਾਸਤੇ ਦੁਆ ਵੀ ਕੀਤੀ ਹੈ, ਅਕਾਲ ਪੁਰਖ ਉਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ ਔਰ ਚੰਗੀ ਸਿਹਤ ਬਖਸ਼ੇ। ਇਹ ਉਹਨਾਂ ਨੂੰ ਵੀ ਇਹੀ ਚਿੱਠੀ ਦੇ ਕੇ ਆਏ ਔਰ ਇਹ ਦੂਜਾ ਫੋਰਮ ਇੱਥੇ ਅਹ, ਸ਼ੰਭੂ ਬਾਰਡਰ ਤੇ ਜਿਹੜੇ ਬੈਠੇ ਸੀ, ਇਹਨਾਂ ਨੂੰ ਵੀਰਾਂ ਨੂੰ ਵੀ ਚਿੱਠੀ ਦੇਣ ਆਏ ਆ ਵੀ ਜੋ ਪਿੱਛੇ ਹੋ ਗਿਆ, ਡਿਫਰੈਂਸਿਸ ਹਮੇਸ਼ਾ ਹੁੰਦੇ ਨੇ ਭਰਾਵਾਂ ਦੇ ਵਿੱਚ, ਆਪੋ ਵਿੱਚ ਹੀ ਮਨ ਮੁਟਾਓ ਵੀ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਦੁਸ਼ਮਣੀ ਵਿੱਚ ਵਿੱਚ ਤਬਦੀਲ ਹੋਣ। ਸਾਡਾ ਗੋਲ ਇੱਕ ਹੈ, ਸਾਡਾ ਦੁਸ਼ਮਣ ਇੱਕ ਹੈ, ਸਾਡੀ ਸਾਡੀਆਂ ਸਾਂਝਾਂ ਨੇ, ਇਕੱਠੇ ਹੁਣ ਤੱਕ ਅੰਦੋਲਨ ਲੜੇ ਆ, ਅੱਗੇ ਨੂੰ ਲੜਨੇ ਨੇ। ਇਸ ਲਈ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਸਾਰੇ ਮਿਲ ਬੈਠੀਏ, ਉਹ ਸਾਰਾ ਜੋ ਪਿੱਛੇ ਜੋ ਜਿਹੜਾ ਜੋ ਕੁਝ ਵਾਪਰਿਆ ਉਹ ਇੱਕ ਪਾਸੇ ਰੱਖ ਕੇ ਇਕੱਠੇ ਹੋ ਕੇ ਆਪਣਾ ਜਿਹੜਾ ਸਾਂਝਾ ਦੁਸ਼ਮਣ ਹੈ ਉਹਨੂੰ ਢਾਉ- ਅਹ ਢਾਉਣ ਵਾਸਤੇ ਇੱਕ ਪ੍ਰੋਗਰਾਮ ਉਲੀਕੇ ਪੰਦਰਾਂ ਤਰੀਕ ਦਾ ਸੱਦਾ ਦਿੱਤਾ ਹੈ ਔਰ ਮੈਂ ਉਮੀਦ ਕਰਦਾ ਦੋਨੋਂ ਫੋਰਮ ਉਧਰ ਖਨੌਰੀ ਵਾਲੇ ਵੀ ਤੇ ਇੱਥੋਂ ਸ਼ੰਭੂ ਵਾਲੇ ਵੀ, ਦੋਨੋਂ ਫੋਰਮ ਆਉਣਗੇ ਔਰ ਅਸੀਂ ਸਾਰੇ ਮਿਲ ਬੈਠ ਕੇ ਕੋਈ ਨਵਾਂ ਪ੍ਰੋਗਰਾਮ ਉਲੀਕ ਸਕਾਂਗੇ, ਜਿਹਦਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਜਿਹਦੀ ਉਡੀਕ ਹੈ ਔਰ ਉਹਦੇ ਨਾਲ ਮੈਨੂੰ ਲੱਗਦਾ ਹੈ ਵੀ ਅ, ਸਰਕਾਰ ਨੂੰ ਅਸੀਂ ਢਾਹ ਸਕਾਂਗੇ। ਇੰਨੀ ਬੇਨਤੀ ਪ੍ਰਵਾਨ।
ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਜੀ।
ਬਸ ਹੋ ਗਿਆ।
ਇਹ ਕੇਪੀ ਜੀ।
एक बात बोले कि किसानों का संघर्ष है और किसानों का संघर्ष का रास्ता एकता का है और हम सब लोग किसान का जीत के लिए इकट्ठा होना, यही हमारा सारे देश का किसान हमसे बोल रहा है और हम इसी में फैसला होके आज डल्लेवाल जी को मिले। बहुत परेशान है, बहुत परेशान है और बहुत खुशी से हमें स्वीकार किया है वहाँ सुबह और हम अभी शाम को यहाँ भी साथी लोगों को मिले। हम एक साथ लड़े थे तेरह महीना, सात सौ छत्तीस शहीद वो आंदोलन में हुए, अभी भी शहीद हो रहा है, तो ये आंदोलन जीत का तरफ जाएगा, जीतेंगे किसान। और किसान को जीत मिलने के लिए हम एकता का साथ पंद्रह तारीख को एक साथ बैठने का लेटर दिया है। हमारा उम्मीद है उसमें पॉजिटिव फैसला होगा और पंद्रह तारीख को पटियाला में हम बैठेंगे और वो फैसला वहाँ होगा। ये आंदोलन आगे, ये सिर्फ पंजाब का आंदोलन, पंजाब का आंदोलन जो बोल रहे गलत था। ये सारे देश का आंदोलन है, सारे किसानों का आंदोलन है। हर दिन इकतीस किसान खुदकुशी हो रहा है, तो वो किसान का खुदकुशी बंद करने का ये आंदोलन अंतिम तक जाएगा। प्रधानमंत्री से हमारा अनुरोध है, आप हमारे एकता को देखो, हमसे बात करो। एक जनवाद है, लोकतंत्र है, लोकतंत्र में बातचीत करना ही पड़ेगा। ये हमारा निर्णय है, इसका आधार पर हम आगे जाएंगे।
ਡਾਕਟਰ ਦਰਸ਼ਨਪਾਲ ਜੀ।
ਸਾਥੀਓ, ਇੱਕ ਤਾਂ ਅਹ, ਅਸੀਂ ਜੋ ਮੋਰਚੇ ਦੇ ਵੱਲੋਂ ਫੈਸਲੇ ਕੀਤੇ ਨੇ ਉਹ ਦੱਸ ਦਈਏ ਤੁਹਾਨੂੰ। ਅਸੀਂ ਤੇਰਾਂ ਤਰੀਕ ਨੂੰ ਕੇਐਮਐਮ ਤੇ ਜੋ ਨਾਨ ਪੋਲੀਟੀਕਲ ਦਾ ਫੈਸਲਾ ਹੈ, ਉਹਦੇ ਵਿੱਚ ਅਸੀਂ ਨਾਲ ਇੱਕ ਐਕਟੀਵਿਟੀ ਲਿਖੀ ਹੈ ਕਿ ਉਸ ਦਿਨ ਅਸੀਂ ਮਾਰਕੀਟ ਜੋ ਐਗਰੀਕਲਚਰ ਮਾਰਕੀਟ ਨੀਤੀ ਦਾ ਖਰੜਾ ਆਇਆ, ਉਹਦੀਆਂ ਕਾਪੀਆਂ ਸਾਰੇ ਸਾੜਨ ਦਾ ਫੈਸਲਾ ਕੀਤਾ।
ਸਾਰੇ ਦੇਸ਼।
ਛੱਬੀ ਸਾਰੇ ਹਾਂ, ਛੱਬੀ ਤਰੀਕ ਨੂੰ ਅਸੀਂ ਟਰੈਕਟਰ ਮਾਰਚ ਕਰਨ ਦਾ ਫੈਸਲਾ ਕੀਤਾ ਹੈ ਔਰ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਅਸੀਂ All India National Coordination Committee ਦੀ ਮੀਟਿੰਗ ਕਰਾਂਗੇ ਔਰ ਇਹ ਦੋਨਾਂ ਪ੍ਰੋਗਰਾਮਾਂ ਨੂੰ ਅਸੀਂ ਇਕੱਲੇ ਪੰਜਾਬ 'ਚ ਨਹੀਂ, ਸਾਰੇ ਦੇਸ਼ 'ਚ ਲਾਗੂ ਕਰਨ ਵਾਸਤੇ ਕੱਲ ਦੀ ਮੀਟਿੰਗ 'ਚ ਅਸੀਂ ਇਹ ਫੈਸਲੇ ਕਰਨ ਵਾਸਤੇ ਪੂਰਾ ਵਾਹ ਲਾਵਾਂਗੇ, ਸੋ that ਇਹ ਸਾਰਾ ਪ੍ਰੋਗਰਾਮ ਨੇ ਜਿਹੜੇ ਸਾਰੇ ਦੇਸ਼ ਦੇ ਵਿੱਚ ਲਾਗੂ ਹੋ ਸਕਣ ਸੰਯੁਕਤ ਕਿਸਾਨ ਮੋਰਚੇ। ਸਾਡੀ ਅੱਜ ਵੀ ਸਾਡੇ ਬਹੁਤ ਸਾਰੇ ਸਾਥੀਆਂ ਨੇ ਅਰਥੀਆਂ ਫੂਕੀਆਂ ਨੇ ਆਪਣੇ। ਮੈਨੂੰ ਗੁਰਦਾਸਪੁਰ ਤੋਂ ਖਬਰ ਆਈ ਹੈ ਕਿ ਆਪਣੇ ਸਾਥੀਆਂ ਨੇ ਸਾਂਝੇ ਤੌਰ ਤੇ ਫੂਕੀਆਂ ਨੇ ਔਰ ਅਸੀਂ ਆਸ ਕਰਦੇ ਹਾਂ ਕਿ ਤੇਰਾਂ ਤੇ ਛੱਬੀ ਦੇ ਪ੍ਰੋਗਰਾਮ ਵੀ ਅਗਰ ਆਪਸ ਵਿੱਚ ਮਿਲ ਕੇ ਜ਼ਿਲ੍ਹਿਆਂ ਦੇ ਲੈਵਲ ਤੇ ਜਾਂ ਤਹਿਸੀਲਾਂ ਦੇ ਲੈਵਲ ਤੇ ਤੈਅ ਕਰਕੇ ਹੋ ਜਾਣ, ਸਾਡੇ ਐਸਕੇਐਮ ਚਾਹੂਗਾ ਕਿ ਉਹ ਲੋਕਲ ਲੈਵਲ ਤੇ ਕੋਆਰਡੀਨੇਸ਼ਨ ਕਰਦੇ ਹੋਣ ਤਾਂ ਜ਼ਿਆਦਾ ਪ੍ਰਭਾਵਸ਼ਾਲੀ ਹੋਣਗੇ। ਉਹਦੀ ਸਿਰਦਰਦੀ ਕੇਂਦਰ ਸਰਕਾਰ ਨੂੰ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਬਹੁਤ ਹੋਊਗੀ। ਇਸ ਇਹਨਾਂ ਅਪੀਲਾਂ ਦੇ ਨਾਲ ਅਹ, ਮੈਂ ਐਸਕੇਐਮ ਵੱਲੋਂ ਯਕੀਨ ਦਿਵਾਉਂਦਾ ਇਹਨਾਂ ਸਾਥੀਆਂ ਨੂੰ ਵੀ ਕਿ ਅਸੀਂ ਪਹਿਲਾਂ ਵੀ ਅੰਦੋਲਨ 'ਚ ਸੀ, ਗਰਾਊਂਡ ਸੀ, ਅੱਗੇ ਵੀ ਆਪਾਂ ਰਵਾਂਗੇ ਔਰ ਅਹ, ਇਹ ਇਹ ਜਿਹੜੀ ਏਕਤਾ ਦਾ ਆਪਾਂ ਕਦਮ ਚੁੱਕਿਆ, ਇਹਦੇ ਬ- ਬਹੁਤ ਵਧੀਆ ਸਿੱਟੇ ਨਿਕਲਣਗੇ।
ਰਮਿੰਦਰ ਪਟਿਆਲਾ ਜੀ।
ਮੈਂ ਤਾਂ ਭਰਾਵੋ ਮੀਡੀਆ ਨੂੰ ਸਿਰਫ ਇੱਕ ਅਪੀਲ ਕਰਨੀ ਆ, ਬਾਕੀ ਗੱਲ ਆ ਗਈ। ਅਸੀਂ ਆਸ ਕਰਦੇ ਹਾਂ ਕਿ ਪੰਦਰਾਂ ਤਰੀਕ ਨੂੰ ਦੋਵੇਂ ਫੋਰਮ ਸਾਡੇ ਇਸ ਇਨਵੀਟੇਸ਼ਨ ਨੂੰ ਹੁੰਗਾਰਾ ਭਰਦੇ ਹੋਏ ਗੁਰਦੁਆਰਾ ਦੁਖਨਿਵਾਰਨ ਸਾਹਿਬ ਚ ਆਉਣਗੇ। ਅਪੀਲ ਤੁਹਾਨੂੰ ਇਹ ਹੈ ਕਿ ਸੰਯੁਕਤ ਕਿਸਾਨ ਮੋਰਚੇ ਦਾ ਨਾਮ ਸੰਯੁਕਤ ਕਿਸਾਨ ਮੋਰਚਾ ਹੀ ਹੈ, ਸਾਡੇ ਨਾਮ 'ਚ ਵਾਧਾ ਨਾ ਕਰੋ। ਰਾਜਨੀਤਿਕ ਸ਼ਬਦ ਜਿਹੜੇ ਵੀ ਮਿੱਤਰ ਸਾਡੇ ਕਿਸਾਨ ਮੋਰਚੇ ਨਾਲ ਲਾ ਰਹੇ ਨੇ, ਸਾਡਾ ਨਾਮ ਸੰਯੁਕਤ ਕਿਸਾਨ ਮੋਰਚਾ ਹੈ, ਰਾਜਨੀਤਿਕ ਸ਼ਬਦ ਆਪਣੇ ਵੱਲੋਂ ਨਾ ਜੋੜੋ।
ਪਾਇਆ ਪਾਇਆ।
ਇਹ ਬੇਨਤੀ।
ਸਾਰੇ ਮੀਡੀਆ ਲੋਕ ਹੈ।
ਸੋ ਮੈਂ ਇੱਕ ਅ, ਬੇਨਤੀ ਕਰਨੀ ਚਾਹਾਂਗਾ ਕਿ ਦੇਖੋ ਅ, ਦੇਖੋ ਵੀਰ ਮੇਰੇ, ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ 'ਚ, ਪੂਰੇ ਭਾਰਤ 'ਚ ਔਰ ਦੇਸ਼ ਦੁਨੀਆ 'ਚ ਜਿਹੜਾ ਵੀ ਸੋਸ਼ਲ ਮੀਡੀਆ ਤੇ ਵੀਰ ਪੁੱਠੀ ਸਿੱਧੀ ਸ਼ਬਦਾਵਲੀ ਵਰਤਦਾ, ਉਹਨਾਂ ਨੂੰ ਬੇਨਤੀ ਹੈ ਕਿ ਏਕੇ ਦੀ ਗੱਲ ਕਰਦੇ ਸੀ, ਏਕਾ ਹੋਣ ਜਾ ਰਿਹਾ ਹੈ। ਸੋ ਕੋਈ ਪੁੱਠੀਆਂ ਸਿੱਧੀਆਂ ਹਰਕਤਾਂ ਨਾ ਕਰੋ, ਨਾ ਕੋਈ ਪੁੱਠੀ ਸ਼ਬਦਾਵਲੀ ਵਰਤੋ, ਕਿਉਂਕਿ ਇਹ ਵਾਹਿਗੁਰੂ ਦੀ ਕਿਰਪਾ ਹੋਈ ਹੈ ਕਿ ਮੋਗੇ ਦੀ ਰੈਲੀ ਤੋਂ ਆਗਾਜ਼ ਹੋਇਆ ਹੈ ਔਰ ਅੱਜ ਸੁਹਿਰਦਤਾ ਨਾਲ ਸਾਥੀਆਂ ਨੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਆ ਕੇ ਚਿੱਠੀ ਪੱਤਰ ਵੀ ਦਿੱਤਾ ਹੈ। ਸੋ ਸਾਰੇ ਮੈਂ ਤਾਂ ਉਹਨਾਂ ਵੀਰਾਂ ਨੂੰ ਕਹੂੰਗਾ ਜਿਹੜੇ ਸੋਸ਼ਲ ਮੀਡੀਆ ਤੇ ਵਿਦਵਾਨ ਬੈਠੇ ਆ ਕਿ ਭਰਾਵੋ, ਕਿਰਪਾ ਕਰੋ ਤੇ ਇਹ ਏਕਾ ਜਿਹੜਾ ਹੁਣ ਹੋਣ ਜਾ ਰਿਹਾ, ਭਾਰਤ ਦੀਆਂ ਸਰਕਾਰ ਦੀਆਂ ਜਿਹੜੀਆਂ ਅਹ, ਭਾਰਤ ਸਰਕਾਰ ਦੀਆਂ ਜੜ੍ਹਾਂ ਨੂੰ ਹਿਲਾਏਗਾ ਔਰ ਇਹ ਜਿੱਤ ਵੱਲ ਵਧਾਂਗੇ। ਸੋ ਇੰਨੀ ਕੁ ਬੇਨਤੀ ਜ਼ਰੂਰ ਕਬੂਲ ਕਰਿਓ। ਧੰਨਵਾਦ।
ਦੋ ਤਿੰਨ ਸਵਾਲ ਸੀਗੇ ਜੀ, ਦੋ ਤਿੰਨ ਸਵਾਲ ਸੀਗੇ। ਪਹਿਲਾ ਸਵਾਲ ਤਾਂ ਇਹ ਹੈ ਕਿ ਖਨੌਰੀ ਬਾਰਡਰ ਤੋਂ ਜਿਵੇਂ ਤੁਸੀਂ ਅੱਜ ਆਏ ਹੋ ਗੱਲ ਕਰਕੇ, ਪੰਦਰਾਂ ਤਰੀਕ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਪਟਿਆਲਾ ਮੀਟਿੰਗ ਰੱਖੀ ਜਾਣੀ ਹੈ, ਉਹਦੇ ਵਿੱਚ ਖਨੌਰੀ ਮੋਰਚੇ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਡੱਲੇਵਾਲ ਸਾਹਿਬ ਦੀ ਹਾਲਤ ਨੂੰ ਦੇਖਦੇ ਹੋਏ ਉਹ ਮੋਰਚਾ ਜਿਹੜਾ ਪਟਿਆਲਾ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਕੀ ਇਹ ਮੀਟਿੰਗ ਖਨੌਰੀ ਸਾਈਡ ਹੀ ਹੋ ਸਕਦੀ ਹੈ, ਭਾਵੇਂ ਕਿਸੇ ਨਿੱਜੀ ਪਲੇਸ ਤੇ ਕਰ ਲਿੱਤੀ ਜਾਵੇ? ਕੀ ਅਜਿਹਾ ਮੁਮਕਿਨ ਹੋ ਸਕਦਾ?
ਮੈਨੂੰ ਪਤਾ ਨਹੀਂ ਤੁਹਾਡੇ ਕੋਲ ਕਿੱਥੋਂ ਇਨਫੋਰਮੇਸ਼ਨ।
ਨਹੀਂ, ਉੱਥੋਂ ਸਰ ਆਲਰੇਡੀ
ਸਾਨੂੰ ਇਸ ਤਰ੍ਹਾਂ
ਦੇਖੋ, ਮੈਂ
ਸਾਨੂੰ ਕਹਿਣਾ ਤਾਂ ਅਸੀਂ
ਦੇਖੋ, ਉਹ ਜਵਾਬ ਸਾਡਾ ਪੰਦਰਾਂ ਤਰੀਕ ਦੀ ਚਿੱਠੀ ਦਾ ਸੱਦਾ ਅਸੀਂ ਦੇ ਕੇ ਆਏ ਹਾਂ ਪਟਿਆਲੇ ਦਾ। ਪਟਿਆਲੇ ਦਾ ਸੱਦਾ ਅਸੀਂ ਮਤਲਬ ਜਦੋਂ ਉੱਧਰੋਂ ਡੇਟ ਰੱਖੀ ਹੋਈ ਹੈ ਜਿਹੜੀ ਛੇ ਮੈਂਬਰੀ ਸਾਡੀ ਕਮੇਟੀ ਵੱਲੋਂ, ਜਦੋਂ ਅਸੀਂ ਡੇਟ ਤੇ ਰੱਖ ਕੇ ਜਗ੍ਹਾ ਵੀ ਅਸੀਂ ਰੱਖਦੇ ਹਾਂ, ਡੇਟ ਵੀ ਅਸੀਂ ਰੱਖਦੇ ਹਾਂ। ਜੇ ਸੱਦਾ ਕੱਲ੍ਹ ਨੂੰ ਇਹ ਸਾਥੀ ਦਿੰਦੇ ਨੇ, ਇਹ ਮੋਰਚਾ ਦਿੰਦਾ ਜਾਂ ਉਹ ਮੋਰਚਾ ਦਿੰਦਾ, ਕੱਲ੍ਹ ਨੂੰ ਸਾਨੂੰ ਜਿੱਥੇ ਬੁਲਾਉਣਗੇ ਅਸੀਂ ਉੱਥੇ ਜਾਵਾਂਗੇ। ਸਾਡਾ ਜੇ ਸੀਨੀਅਰ ਸਾਥੀ ਨਹੀਂ ਜਾ ਸਕਦਾ, ਦੂਜਾ ਸਾਥੀ ਚਲਾ ਜਾਊਗਾ। ਇਸ ਕਰਕੇ ਜੇ ਉੱਥੋਂ ਦਿੱਕਤ ਹੋਊਗੀ ਸਾਥੀਆਂ ਨੂੰ, ਉਹ ਦੂਜਾ ਕੋਈ ਸਾਥੀ ਭੇਜ ਦੇਣ ਆਪਦੀ ਜ਼ਿੰਮੇਵਾਰੀ ਦੇ ਕੇ। ਕੋਈ ਇਹ ਇਹ
ਉਗਰਾਹਾਂ ਜੀ, ਆਪਾਂ ਉੱਥੋਂ ਆਏ ਆ, ਇਦਾਂ ਦੀ ਕੋਈ ਗੱਲ ਆਈ ਨਹੀਂ
ਸਾਡੇ ਸਾਹਮਣੇ ਨਹੀਂ।
ਕਾਕਾ ਕੋਟੜਾ ਜੀ ਵੱਲੋਂ ਕੋਟ ਆਇਆ ਸਾਡੇ ਇੱਕ ਆਲਰੇਡੀ।
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ।
ਚਲੋ ਇਸ ਗੱਲ ਨੂੰ ਛੱਡ ਲਓ।
ਇੱਕ ਮਿੰਟ ਜੀ, ਮੈਂ ਮੈਂ ਬੇਨਤੀ ਕਰਾਂ, ਇਹ ਪੰਦਰਾਂ ਦੀ ਮੀਟਿੰਗ ਤੋਂ ਬਾਅਦ ਸਾਰਾ ਬਰੀਫ ਹੋ ਜਾਏਗਾ। ਅਹ, ਮੈਂ ਰਾਮ ਕੇ ਜੀ ਕੁਝ ਕਹਿਣਾ ਚਾਹੁੰਦੇ ਸੀ, ਇੱਕ ਮਿੰਟ ਲਈ।
ਬੇਨਤੀ ਇਹੋ ਹੀ ਕਰਨੀ ਚਾਹਾਂਗਾ ਕਿ ਜਦੋਂ ਅੱਜ ਐਸਕੇਐਮ ਦੇ ਆਗੂ ਸਾਹਿਬਾਨ ਖਨੌਰੀ ਵਿਖੇ ਮੀਟਿੰਗ ਕਰਕੇ ਐਸਕੇਐਮ ਨਾਨ ਪੋਲੀਟੀਕਲ ਬਾਹਰ ਆਏ ਤੇ ਇੱਕ ਚੈਨਲ ਨੇ ਇਹ ਖਬਰ ਦਿੱਤੀ ਵੀ ਮੀਟਿੰਗ ਬੇਸਿੱਟਾ ਰਹੀ, ਪਰ ਇਦਾਂ ਦੀਆਂ ਜਿਹੜੀਆਂ ਗੱਲਾਂ ਨੇ ਜਾਂ ਹੈਡਿੰਗ ਦੇਣੇ ਨੇ, ਮੈਂ ਸਮਝਾਂਗਾ ਵੀ ਉਹ ਪੂਰੇ ਦੇਸ਼ ਵਾਸਤੇ ਸਹੀ ਨਹੀਂ ਹੈਗੇ। ਉਹਨਾਂ ਨੂੰ ਇਸ ਚੀਜ਼ ਦੀ ਸੁਧਾਰ ਕਰਨਾ ਚਾਹੀਦਾ। ਧੰਨਵਾਦ।
ਸਿਰਫ ਮੈਂ ਇਸ 'ਚ ਇੱਕ ਐਡ ਕਰਦਾ, ਅਸੀਂ ਇੱਕ ਜੈਸਚਰ ਦੇ ਰੂਪ 'ਚ ਮੋਗਾ ਮਹਾਪੰਚਾਇਤ ਦਾ ਜਿਹੜਾ ਮੈਂਡੇਟ ਹੈ, ਜਿਹਨੂੰ ਕਹਿੰਦੇ ਇੱਕ ਨਿਰਣਾ ਆ, ਉਹ ਦੇਣ ਗਏ ਸੀ, ਇਨਵਾਈਟ ਕੀਤਾ ਉਹਨਾਂ ਨੂੰ। ਅਸੀਂ ਪੰਦਰਾਂ ਤਰੀਕ ਨੂੰ ਉਹਨਾਂ ਨੂੰ ਉੱਥੇ ਉਡੀਕਾਂਗੇ।
ਔਰ ਡੱਲੇਵਾਲ ਸਾਹਿਬ ਦੀ ਹਾਲ ਚਾਲ ਪੁੱਛਣ ਗਏ ਸੀ, ਮੀਟਿੰਗ ਕਰਨ ਅਸੀਂ ਗਏ ਹੀ ਨਹੀਂ ਸੀ।
ਠੀਕ ਹੈ ਸਰ।
ਉਹਨਾਂ ਨੂੰ ਮਿਲੇ।
ਇੱਕ ਚੀਜ਼ ਹੋਰ ਦੱਸ ਕੇ ਜਾਏ, ਅੱਜ ਪੰਜਾਬ ਸਰਕਾਰ ਨੇ ਲੈਟਰ ਕੱਢ ਦਿੱਤਾ, ਉਹਨਾਂ ਨੇ ਕਿਹਾ ਹੈ ਕਿ ਅਸੀਂ ਨੀਤੀਆਂ ਰੱਦ ਕਰਦੇ ਹਾਂ, ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣੀਆਂ ਚਾਹੀਦੀਆਂ।
ਇੱਕ ਮਿੰਟ,
ਉਹਨਾਂ ਨੇ ਕਈ ਟਿੱਪਣੀਆਂ ਵੀ ਕੀਤੀਆਂ ਉਹਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ?
ਚਲੋ, ਅ, ਮੈਂ ਇੱਕ ਇੱਕ ਬੇਨਤੀ ਕਰਾਂ।
ਇੱਕ ਜਵਾਬ ਲੈ ਲਾਂ।
ਰਾਜੌਰ ਜੀ ਬੋਲੋ।
ਨਹੀਂ, ਦੇਖੋ, ਸਾਡਾ ਅਸੀਂ ਕੱਲ ਵੀ ਇਹ ਗੱਲ ਕਹੀ ਸੀ, ਸਰਕਾਰ ਨੂੰ ਅਸੀਂ ਮੰਗ ਕੀਤੀ ਸੀ ਕਿ ਉਹ ਜਿਹੜਾ ਡਰਾਫਟ ਹੈ ਮਾਰਕੀਟਿੰਗ ਦੇ ਪਾਲਿਸੀ ਦੇ ਉੱਤੇ, ਇਹਨੂੰ ਵਿਧਾਨ ਸਭਾ ਦਾ ਇਜਲਾਸ ਬੁਲਾ ਕੇ ਰੱਦ ਕੀਤਾ ਜਾਏ। ਉਹਨਾਂ ਨੇ ਵਾਅਦਾ ਕੀਤਾ ਸੀ, ਫਿਰ ਮੈਨੂੰ ਅਫਸੋਸ ਹੈ ਕਿ ਉਹਨਾਂ ਨੇ ਵਿਧਾਨ ਸਭਾ ਦਾ ਇਜਲਾਸ ਨਹੀਂ ਸੱਦਿਆ, ਪਰ ਇਹਨੂੰ ਰੱਦ ਕਰਨ ਦਾ ਮੀਡੀਆ ਰਾਹੀਂ ਅਸੀਂ ਸੁਣ ਰਹੇ ਹਾਂ। ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ ਸਾਰੇ ਦੇਸ਼ 'ਚ ਬਣ ਗਿਆ ਉਸ ਡਰਾਫਟ ਦੇ ਖਿਲਾਫ, ਕਿਸੇ ਦੀ ਹਿੰਮਤ ਨਹੀਂ ਹੋਏਗੀ ਉਹਨੂੰ ਲਾਗੂ ਕਰਨ ਦੀ, ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦਿਆਂਗੇ।
ਸੋ ਮੈਂ ਪਹਿਲਾਂ ਸਾਰਿਆਂ ਦਾ ਹੀ, ਜਿੰਨੇ ਸਾਥੀ ਆਏ ਆ ਸਾਡੇ, ਉਹਨਾਂ ਦਾ ਧੰਨਵਾਦ ਕਰਦਾ ਤੇ ਸਭਰਾ ਸਾਹਿਬ
ਦੋਨਾਂ ਦੋਨਾਂ ਫੋਰਮਾਂ ਵੱਲੋਂ ਜਿਹੜਾ ਅਸੀਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਮੀਡੀਆ ਕਰਮੀਆਂ ਨੂੰ ਜਿਹੜੇ ਸੁਹਿਰਦਤਾ ਦੇ ਨਾਲ ਇਹਨਾਂ ਨੂੰ ਖਬਰਾਂ ਨੂੰ ਅੱਗੇ ਚਲਾ ਰਹੇ ਨੇ, ਅਸੀਂ ਅਪੀਲ ਕਰਾਂਗੇ ਵੀ ਕੋਈ ਇਹੋ ਜਿਹੇ ਜਿਹੜੀ ਉਹ ਸ਼ਬਦਾਵਲੀ ਨਾ ਪਾਈ ਜਾਵੇ, ਕਿਉਂਕਿ ਮੋਰਚਾ ਜਿਹੜਾ ਵਾ ਉਹ ਦੇਸ਼ ਦੇ ਹਿੱਤ ਦੇ ਵਿੱਚ ਆ। ਜਿਹੜੀ ਅੱਜ ਪਹਿਲ ਕਦਮੀ ਹੋਈ ਆ ਆਪਣੇ ਸੀਨੀਅਰ ਸਾਥੀਆਂ ਨੇ, ਐਸਕੇਐਮ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਨਜ਼ਰ ਆਉਣੀ ਚਾਹੀਦੀ ਆ ਤੇ ਤੁਹਾਡੀ ਉਹਦੇ ਵਿੱਚ ਵੱਡੀ ਭੂਮਿਕਾ ਭੂਮਿਕਾ ਪਹਿਲਾਂ ਵੀ ਰਹੀ ਆ, ਅੱਗੇ ਵੀ ਆਸ ਰੱਖਾਂਗੇ ਵੀ ਮੀਡੀਆ ਕਰਮੀ ਜਿਹੜੇ ਬਹੁਤ ਦੂਰ ਤੱਕ ਮੋਰਚੇ ਲਿਜਾ ਸਕਦੇ ਆ। ਜਿੱਤ ਜਿਹੜੀ ਉਹ ਭਾਰਤ ਦੇ ਲੋਕਾਂ ਦੀ ਹੋਣੀ ਆ। ਭਾਰਤ ਦੇ ਲੋਕਾਂ ਦੀ ਜਿੱਤ ਵਾਸਤੇ ਆਪਣੀ ਏਕੇ ਦੀ ਬਹੁਤ ਵੱਡੀ ਲੋੜ ਆ। ਸਾਰਿਆਂ ਸਾਥੀਆਂ ਦਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਜਿੰਦਾਬਾਦ।
ਇਹ ਤਾਂ।